ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ, ਮੈਂ ਕੀ ਲੱਗਦਾ ਵਾਂ?
ਗਗਨ, ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾਂ?
ਗਗਨ।
ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Gagan lally ਤੇ Sneha katyal ਦਾ Divorce ਕਿਉਂ ਹੋਇਆ ਸੀ, ਕੀ ਕਾਰਨ ਸੀ? ਬਹੁਤ ਸਾਰੇ ਲੋਕ ਨੇ ਜਿਹੜੇ ਕਿ Sneha ਨੂੰ ਗਲਤ ਕਹਿੰਦੇ ਸੀ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ gagan lally ਨੂੰ ਗਲਤ ਕਹਿੰਦੇ ਸੀ। ਅਕਸਰ ਹੀ ਪੋਡਕਾਸਟਾਂ ਦੇ ਵਿੱਚ ਜਾ ਕੇ Sneha katyal ਇਹੀ ਕਹਿੰਦੀ ਸੀ ਕਿ ਮੈਨੂੰ ਇਹ ਕੁੱਟਦਾ ਮਾਰਦਾ ਸੀ ਤੇ ਇਹ ਬਾਹਰ ਜਾਣ ਲਈ ਹੀ ਮੇਰੇ ਨਾਲ ਵਿਆਹ ਕਰਵਾਇਆ ਸੀ। ਸੋ ਇਸ ਗੱਲ ਦੇ ਪ੍ਰੂਫ ਨੇ ਜਿਹੜੇ ਕਿ ਫਰੈਸ਼ੀ ਕੈਨੇਡੀਅਨ ਨੇ ਆਪਣੇ ਇੱਕ ਵੀਡੀਓ ਦੇ ਵਿੱਚ ਦਿੱਤੇ ਨੇ, ਜੋ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ, ਜਿਸ ਦੇ ਵਿੱਚ Sneha katyal ਨੇ ਇਹ ਵੀ ਗੱਲ ਕਲੀਅਰ ਕੀਤੀ ਹੈ ਕਿ ਇਹਨੇ ਮੇਰੇ ਨਾਲ ਬਾਹਰ ਜਾਣ ਦੇ ਲਈ ਹੀ ਵਿਆਹ ਕਰਵਾਇਆ ਸੀ ਤੇ ਜਦੋਂ ਮੇਰੀ ਰਿਫਿਊਜ਼ਲ ਆ ਗਈ ਤਾਂ ਇਸ ਦੇ ਹਾਵ ਭਾਵ ਹੀ ਚੇਂਜ ਹੋ ਗਏ, ਇਹ ਬਦਲ ਹੀ ਗਿਆ। ਇਹ ਜਿੱਥੇ ਮੈਨੂੰ ਇਹ ਪਿਆਰ ਨਾਲ ਬੁਲਾਉਂਦਾ ਸੀ, ਉੱਥੇ ਮੈਨੂੰ ਇਹ ਰੂਡ ਬੋਲਣ ਲੱਗ ਗਿਆ। ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਦੇਖੋ।
ਯਾਰ ਨਹੀਂ, ਪਰ ਮੈਨੂੰ ਜਦੋਂ ਮੇਰਾ ਫਿਰ ਵਿਆਹ ਤੋਂ ਬਾਅਦ ਕੈਨੇਡਾ ਦੀ ਫਾਈਲ ਆਈ ਨਾ, ਦੂਜੇ ਮਹੀਨੇ ਮੇਰਾ ਰਿਫਿਊਜ਼ਲ ਆਇਆ। ਮੈਂ ਤਾਂ ਰੰਗ ਦੇਖ ਕੇ ਹੈਰਾਨ ਹੋ ਗਈ ਸੀ ਕਿ ਜਿਹੜਾ ਬੰਦਾ ਹੁਣ ਤੱਕ ਨੋ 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 ਕਰਦਾ ਆ, ਯਾਰ ਉਹ ਰਿਫਿਊਜ਼ਲ ਤੋਂ ਬਾਅਦ ਸਡਨ ਚੇਂਜ ਕਿੱਦਾਂ? ਸੱਚੀ ਯਾਰ, ਮੈਨੂੰ ਉਸ ਬੰਦੇ ਨੇ ਬਹੁਤ ਕੁੱਟਿਆ ਹੋਇਆ ਸੀ, ਮੈਨੂੰ ਉਸ ਬੰਦੇ ਨੇ ਗਾਲਾਂ ਕੱਢੀਆਂ ਕਿਤੇ।
ਕਿ ਇਹ ਜੋ ਮੈਨੂੰ ਗਿਫਟ ਕਰਦਾ ਸੀ ਵਿਆਹ ਤੋਂ ਬਾਅਦ, ਉਹ ਚੀਜ਼ਾਂ ਸਿਰਫ ਗਿਫਟ ਹੀ ਨਹੀਂ ਹੁੰਦੀਆਂ ਸੀ, ਉਹ ਸਿਰਫ ਇੱਕ ਦਿਖਾਵਾ ਹੁੰਦਾ ਸੀ, ਉਹ ਇੱਕ ਬਲੌਗ ਬਣਾਉਣ ਦਾ ਜ਼ਰੀਆ ਹੁੰਦਾ ਸੀ ਪੈਸੇ ਕਮਾਉਣ ਦਾ। ਬਾਅਦ ਦੇ ਵਿੱਚ ਇਹ ਚੀਜ਼ਾਂ ਨੂੰ ਵੇਚ ਵੀ ਦਿੰਦਾ ਹੁੰਦਾ ਸੀ। ਤੁਸੀਂ ਉਹ ਵੀ ਅੱਗੇ ਕਲਿੱਪ ਦੇਖੋ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੇ ਵਿਚਾਰ ਸਾਂਝੇ ਕਰੋ।
ਮੈਨੂੰ ਬਰਥਡੇ ਤੇ ਡਾਇਮੰਡ ਦੀ ਰਿੰਗ ਦਿੱਤੀ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਹਨਾ ਵੀ Sneha ਮੇਰੇ ਤੋਂ ਮੰਗਦੀ ਸੀ, ਮੈਂ ਉਹਨੂੰ ਲਿਆ ਕੇ ਦਿੱਤੀ ਆ, ਇਦਾਂ ਇਦਾਂ ਕਰਕੇ। ਯਾਰ 4 ਦਿਨ ਬਾਅਦ ਤੂੰ ਮੇਰੇ ਤੋਂ ਲੈ ਕੇ ਵੇਚਤੀ, ਤੂੰ ਉਹਦਾ ਕਿਉਂ ਨਹੀਂ ਵਲੌਗ ਬਣਾਇਆ?